ਆਹ ਜਿਹੜੀ ਗੱਡੀ ਆ, ਇਹ ਬਿਨਾਂ ਡੀਜ਼ਲ ਤੋਂ ਤੇ ਬਿਨਾਂ ਪੈਟਰੋਲ ਤੋਂ ਚੱਲਦੀ ਆ। ਇਹਦੇ ਲਈ ਤੁਹਾਨੂੰ ਚਾਰਜ ਕਰਨੀ ਪੈਣੀ ਬਾਈ? ਹਾਂ, ਚਾਰਜ ਕਰਨੀ ਪੈਣੀ ਹੈ। ਤੇ ਬਾਈ ਕਿੱਥੋਂ ਮਿਲ ਸਕਦੀ ਹੈ ਇਹ? ਕਿੰਨੇ ਦੀ ਹੈਗੀ ਆ, ਕੀ ਐਵਰੇਜ ਰਹਿੰਦੀ ਹੈ ਇਹਦੀ?
ਇਹ ਵੀਰੇ ਮੋਗੇ ਤੋਂ ਤੁਸੀਂ ਪਰਚੇਜ਼ ਕਰ ਸਕਦੇ ਹੋ।
ਮੋਗੇ ਤੋਂ?
ਪਰਚੇਜ਼ ਕਰ ਸਕਦੇ।
ਮੋਗੇ ਤੋਂ ਪਰਚੇਸ। ਕਿੰਨੇ ਦੀ ਆ ਬਾਈ ਇਹ?
ਬ੍ਰੇਕ ਨੱਪ ਨਾ, ਬਟਨ ਪ੍ਰੈਸ ਕਰ ਦਿਓ ਬ੍ਰੇਕ। ਜਾਂ ਮੈਂ ਨੱਪਿਆ ਪੁਸ਼ ਬਟਨ। ਜੀ। ਪਹਿਲਾਂ ਤੁਹਾਡੇ ਬਟਨ ਲੱਗਾ, ਉਹ ਨੱਪ ਲਓ।
ਦੁਬਾਰਾ ਦੁਬਾਰਾ ਫਿਰ ਕੀ ਕੋਸਟ ਪੈ ਜਾਂਦੀ ਹੈ?
ਹਜੇ 8 ਸਾਲ ਦਾ ਬੇਫਿਕਰ ਹੋਣਾ ਜੀ, 8 ਸਾਲ ਬਾਅਦ ਵੇਖਾਂਗੇ ਇਹਦਾ ਕੀ ਹੈ।
ਲਓ ਵੀ ਆਹ ਚੱਲ ਪਈ ਆ।
ਅੱਜ ਕਿੰਨੀ ਕੀਮਤ ਆ ਬੈਟਰੀਆਂ ਦੀ ਅੱਜ?
ਅੱਜ ਆਪਾਂ ਕਿਹਨੇ ਚੇਂਜ ਕਰਕੇ ਦਿੱਤੀ ਨਹੀਂ ਬੈਟਰੀ।
ਹਾਲੇ ਤੱਕ ਹੋਈ ਨਹੀਂ।
ਨਾ, ਨਾ।
ਜੀ ਬਾਈ, ਮਾੜਾ ਜਿਹਾ ਦੱਸਿਓ ਕਰਾਂ।
ਇਹ ਸਾਰਾ ਡਿਜੀਟਲ ਮੀਟਰ ਤੁਹਾਨੂੰ ਸਾਰਾ ਮਿਲੇਗਾ ਜੀ, ਠੀਕ ਹੈ?
ਜੀ, ਜੀ, ਜੀ।
ਇਹ ਗੱਡੀ ਤੁਸੀਂ ਰੈਡੀ ਲਿਖਿਆ ਤਾਂ ਫਿਰ ਗੱਡੀ ਚਾਰ ਨਾਲ ਤਿਆਰ ਖੜੀ ਆ।
ਜੀ।
ਬ੍ਰੇਕ ਨੱਪੀ ਰੱਖੋ।
ਜੀ, ਜੀ, ਜੀ।
ਇੱਥੇ ਗੱਡੀ ਪਾਰਕਿੰਗ 'ਚ ਆ, ਇੱਥੇ ਰਿਵਰਸ ਗੇਅਰ ਪੈਣਾ ਜੀ।
ਜੀ।
ਗੱਡੀ ਬ੍ਰੇਕ ਨਾ ਛੱਡੋ, ਠੀਕ ਹੈ ਜੀ?
ਹਾਂਜੀ, ਹਾਂਜੀ, ਹਾਂਜੀ।
ਇੱਥੇ ਗੱਡੀ ਨਿਊਟਰਲ ਹੋਈ ਨਹੀਂ ਹੈ, ਇੱਥੇ ਗੱਡੀ ਨੂੰ ਟਰਨ ਪੈਣੀ ਡਰਾਈਵ ਨਹੀਂ।
ਜੀ।
ਬ੍ਰੇਕ ਛੱਡ ਕੇ ਤਾਂ ਗੱਡੀ ਤੁਰ ਪੈਣੀ ਤੁਹਾਡੀ, ਠੀਕ ਹੈ ਜੀ?
ਜੀ।
ਇਹ ਚ ਫੀਚਰ ਇਹ ਆਉਂਦਾ ਜੀ, ਠੀਕ ਹੈ ਜੀ?
ਜੀ।
ਠੀਕ ਹੈ। ਉਸ ਤੋਂ ਬਾਅਦ ਹੈਗਾ ਸਰ ਇਹ ਇਲੈਕਟ੍ਰਿਕਲ ਪਾਰਕਿੰਗ ਬ੍ਰੇਕ ਆ, ਆਟੋ ਹੋਲਡ ਆ ਜਾਊਗਾ ਜੀ।
ਜੀ।
ਇਹ ਚ ਹੈਗਾ sir eco, city, sport drive mode ਮਿਲ ਜਾ ਤੁਹਾਨੂੰ ਤਿੰਨ ਤਰ੍ਹਾਂ ਦੇ।
ਜੀ।
ਠੀਕ ਹੈ ਜੀ। ਆ ਇਕੋ ਆ, ਇਹ ਚ ਸਿਟੀ ਆ ਜਾਊਗਾ ਜੀ।
ਜੀ, ਮਾੜਾ ਜਿਹਾ ਆਹ ਦੀ ਆਵਾਜ਼ ਕਰੋ, ਘਟਾ ਦਿਓ ਥੋੜਾ ਜਿਹਾ ਜੀ।
ਠੀਕ ਹੈ ਜੀ। ਤੇ ਇੱਥੇ ਸਪੋਰਟ ਡਰਾਈਵ ਮੋਡ ਹੈਗਾ, ਠੀਕ ਹੈ ਜੀ।
ਜੀ।
ਠੀਕ ਹੈ। ਉਦੋਂ ਸਾਡਾ ਹਰਮਨ ਟੱਚ ਸਿਸਟਮ ਲੱਗਾ ਹੋਇਆ ਵੇਖੋ ਜੀ।
ਜੀ। ਇਹ ਜੀ।
ਐਂਡਰਾਇਡ ਆ, ਐਪਲ ਕਾਰਪਲੇ ਜੀ, ਅਲੈਕਸਾ ਆ ਜਾਊਗਾ।
ਜੀ।
ਏਅਰ ਕੁਆਲਿਟੀ ਇੰਡੈਕਸ ਹੋ ਜੂ ਸਰ, ਤੁਹਾਨੂੰ ਇਹਦਾ ਹੁੰਦਾ ਵੀ ਦੱਸੋ ਤੁਹਾਡੇ ਅੰਦਰਲੇ ਟੈਂਪਰੇਚਰ ਕਿੰਨਾ ਸ਼ੁੱਧ ਹੈ, ਇਹ ਤੁਹਾਨੂੰ ਸਾਰਾ ਕੁਝ ਦੱਸੇਗਾ ਜੀ।
ਮਤਲਬ ਵੀ ਅੰਦਰਲਾ ਟੈਂਪਰੇਚਰ ਵੀ ਦੱਸ ਦੂ।
ਟੈਂਪਰੇਚਰ, ਵਾਤਾਵਰਨ ਸ਼ੁੱਧ ਰੱਖਦਾ ਜੀ, ਏਅਰ ਕੁਆਲਿਟੀ ਇੰਡੈਕਸ।
ਜੀ।
ਬਾਹਰ ਜਿੰਨਾ ਮਰਜ਼ੀ, ਪਰ ਤੁਹਾਡਾ ਅੰਦਰ ਜਿਹੜਾ ਕੈਬਨ ਆ, ਉਹ ਸਾਫ਼ ਸੁਥਰਾ ਰਹੂਗਾ।
ਉਹ ਮੰਨ ਲਾ ਆਪਣਾ ਹਵਾ ਸ਼ੁੱਧ ਰਹੂਗੀ, ਹਵਾ ਸ਼ੁੱਧ ਰਹੂਗੀ।
ਹਵਾ ਸ਼ੁੱਧ ਰਹੂਗੀ ਬਿਲਕੁਲ।
ਜੀ ਵੀਰੇ।
ਉਸ ਤੋਂ ਬਾਅਦ ਹੈਗਾ ਸਰ ਇਹ ਚ ਫੋਨ ਸੈਟਿੰਗ ਆ ਗਈ, ਵਿੱਚ ਫੋਨ ਰੇਡੀਓ ਆ ਗਿਆ ਜੀ।
ਜੀ।
ਇਹ ਸਭ ਕੁਝ ਵਿੱਚ ਫੀਚਰ ਵੀ ਚੈੱਕ ਕਰ ਸਕਦੇ।
ਇਹ ਮਤਲਬ ਵੀ ਹੁਣ ਦੀ ਇਹ ਮੰਨ ਲਾ ਵੀ ਇਹ ਜਿਹੜੀ ਇਹ ਗੱਡੀ ਹੈ ਵੀਰੇ, ਇਹ ਟੌਪ ਮਾਡਲ ਆ?
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਹਾਂਜੀ ਵੀਰੇ।
ਇਹ ਸੀਟਾਂ 'ਚ ਵੀ ਏਸੀ ਲੱਗਿਆ, ਸੀਟਾਂ ਵੈਂਟਡ ਆ ਜੀ।
ਸੀਟਾਂ ਦੇ ਵਿੱਚ ਆ ਜਿਹੜੇ, ਸੀਟਾਂ ਦੇ ਵਿੱਚ ਵੀ ਆਹ ਦੇਖ ਲਓ ਤੁਸੀਂ, ਸੀਟਾਂ 'ਚ ਵੀ ਏਸੀ ਆ ਜਿਹੜਾ, ਇਹ ਆਹ ਦੇਖੋ ਚੱਲ ਪਿਆ ਹੈਗਾ। ਮਤਲਬ ਸੀਟਾਂ ਦੇ ਵਿੱਚ ਵੀ ਏਸੀ ਲੱਗਿਆ ਹੋਇਆ। ਮਤਲਬ ਇਹ ਫਿਊਚਰ ਬਾਈ ਇਹ ਗੱਡੀ ਜਾਂ ਹੋਰ ਵੀ ਬਣਾਉਂਦੇ ਆ?
ਨਹੀਂ, ਹੋਰ ਗੱਡੀ ਸਾਡੇ ਕਾਫੀ ਕਾਰਾਂ 'ਚ ਆਉਂਦਾ, ਜਿਵੇਂ ਨੈਕਸਨ 'ਚ ਵੀ ਆਉਂਦਾ ਇਹ।
ਜੀ।
ਟਾਟਾ ਸਾਡੇ ਕੋਲ ਨੈਕਸਨ ਜਿਵੇਂ ਆ ਗਈ ਜੀ, ਹੈਰੀਅਰ ਆ, ਸਫਾਰੀ ਆ।
ਜੀ।
ਅਤੇ ਇਹ ਸਾਰੇ ਮਾਡਲ ਸਾਡੇ ਕੋਲ ਫੀਚਰ ਆਉਂਦਾ ਕਾਫੀ।
ਇਹ ਸਾਰੇ ਮਾਡਲਾਂ ਦਾ ਫੀਚਰ। ਬਈ ਇੱਕ ਗੱਲ ਹੋਰ ਆ ਯਾਰ, ਮੈਨੂੰ ਨਾ ਕਿਤੇ ਕਿਤੇ ਇੰਜ ਲੱਗਦਾ ਸੀਗਾ ਵੀ ਇਹ ਆ ਜਿਹੜੀ ਗੱਡੀ ਮਤਲਬ ਚਾਰਜਿੰਗ ਵਾਲਾ ਹੀ ਜਿਹੜੀ, ਇਹਦੇ ਜਿਹੜੇ ਮਤਲਬ ਪੰਪ ਆ ਜਿਹੜੇ, ਉਹ ਵੀ ਲੱਗ ਚੁੱਕੇ ਆ?
ਹਾਂਜੀ। ਸਰ, ਇਹਦੇ ਪੰਪ ਨਾ ਸਰ, ਆਹ ਸਾਲ ਡੇਢ ਤੱਕ ਆਲਮੋਸਟ ਸਾਰੇ ਕਿਤੇ ਲੱਗ ਹੀ ਜਾਣੇ ਜੀ।
ਜੀ।
ਬਾਕੀ ਲੁਧਿਆਣੇ ਜਿਵੇਂ ਤੁਸੀਂ ਜਾਣਦੇ ਹੋ, ਲੁਧਿਆਣੇ ਕੋਲ 10 12 ਪੰਪ ਲੱਗ ਗਏ, ਚੰਡੀਗੜ੍ਹ ਲੱਗ ਗਿਆ, ਜਲੰਧਰ ਲੱਗ ਗਿਆ, ਬਠਿੰਡੇ ਲੱਗ ਗਏ ਆ।
ਜੀ। ਜੀ।
ਇਹ ਸਾਰੇ ਚਾਰਜਿੰਗ ਲੱਗ ਗਏ। ਜਦੋਂ ਇਹ ਚਾਰਜਿੰਗ ਲੱਗ ਗਏ, ਤੁਹਾਨੂੰ ਗੱਡੀ ਫੁੱਲ 56 ਮਿੰਟ ਚਾਰਜ ਹੋ ਜਾਇਆ ਕਰਨੀ ਫੁੱਲ ਗੱਡੀ।
56 ਮਿੰਟ?
ਹਾਂ, ਫੁੱਲ ਚਾਰਜ ਹੋ ਜਾਂਦੀ ਗੱਡੀ।
ਜੀ।
ਉਹ ਫਿਰ ਤੁਸੀਂ ਉਹਦਾ ਕੋਈ ਜ਼ਿਆਦਾ ਖਰਚਾ ਨਹੀਂ ਹੈਗਾ, ਚਾਰਜ ਦਾ ਪੈਂਦਾ ਗਾ।
ਜੀ, ਆਪਾਂ ਘਰੇ ਵੀ ਕਰ ਸਕਦੇ ਹਾਂ?
ਘਰੇ ਵੀ ਕਰ ਸਕਦੇ ਜੇ। ਘਰੇ ਤੁਹਾਨੂੰ ਦੋ, ਇੱਕ ਚਾਰਜਰ ਬਾਕਸ ਦਵਾਂਗੇ, ਇੱਕ ਚਾਰਜਰ ਕੇਬਲ ਦਵਾਂਗੇ ਤੁਹਾਨੂੰ, ਦੋ ਘਰੇ ਦਵਾਂਗੇ।
ਜੀ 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 ਜੀ।
ਉਹ ਤੁਹਾਡੇ ਇੱਕ ਪਰਮਾਨੈਂਟ ਫਿੱਟ, ਤੁਸੀਂ ਚਾਰਜਰ ਵਾਇਰ ਕਿਤੇ ਵੀ ਜਾ ਕੇ ਤੁਸੀਂ ਚਾਰਜ ਕਰਦੇ, 15 ਵਾਟ ਦੇ ਪਲੱਗ ਤੇ ਚਾਰਜ ਕਰ ਸਕਦੇ ਹੋ।
15 ਵਾਟ?
ਪਲੱਗ ਤੇ ਵੀ ਚਾਰਜ ਕਰ ਸਕਦੇ ਹੋ।
15 ਵਾਟ ਪਲੱਗ ਤੇ ਚਾਰਜ ਕਰ ਸਕਦੇ ਹੋ। ਜੀ ਜੀ ਜੀ।
ਠੀਕ ਹੈ ਜੀ।
ਤੇ ਵੀਰੇ ਇਹਦੇ ਵਿੱਚ
ਇਹ 'ਚ ਤੁਹਾਨੂੰ 360 ਡਿਗਰੀ ਕੈਮਰੇ ਮਿਲਣਗੇ। ਸਕਰੀਨ ਬੰਦ ਕਰ ਦਿਓ, ਬੰਦ ਕਰ ਦਿਓ ਬਾਰੀ।
ਬਾਰੀ ਬੰਦ ਕਰੋ ਵੀਰੇ। ਚੱਕ ਲਾ, ਕੋਈ ਗੱਲ ਨਹੀਂ। ਬਾਰੀ ਬੰਦ ਕਰੋ ਵੀਰੇ।
ਇਹ 'ਚ 360 ਡਿਗਰੀ ਕੈਮਰੇ ਵੀ ਆਣਗੇ, ਦੇਖੋ ਜੀ। ਆਹ 2D ਹੈਗਾ, 3D ਹੈਗਾ। 3D ਅੰਦਰ ਜੋ ਸਾਰੇ ਕੈਮਰੇ ਲੋਕੇਸ਼ਨ ਇੱਕ ਥਾਂ ਇਕੱਠੀ ਤੁਹਾਨੂੰ ਦੱਸਦਾ, ਤੁਹਾਡੇ ਆਸੇ-ਪਾਸੇ ਕੋਈ ਚੀਜ਼ ਤਾਂ ਨਹੀਂ ਖੜੀ, ਤਾਂ ਤੁਸੀਂ ਈਜੀ ਡਰਾਈਵ ਪਾਰਕਿੰਗ ਕਰ ਸਕੋ। ਫਰੰਟ ਤੋਂ ਆ, ਰੀਅਰ ਤੋਂ ਆ ਗਿਆ ਜੀ, ਠੀਕ ਹੈ ਜੀ। ਆ 3D ਆ ਗਈ ਸਾਡੀ ਲੋਕੇਸ਼ਨ ਜੀ।
ਮੰਨ ਲਾ ਇਹ 3D location ਆ, ਆਪਣੇ ਆਲੇ ਦੁਆਲੇ ਆ ਜਿਹੜਾ, ਉਹ ਸਾਰਾ ਕੁਝ ਅੰਦਰ ਬੈਠੇ ਦੇਖ ਲਓ।
ਹਾਂਜੀ, ਚਾਰੇ ਪਾਸੇ ਕੈਮਰੇ ਲੱਗੇ ਜੀ।
ਜੀ।
ਮੰਨ ਲਓ ਤੁਸੀਂ ਗੱਡੀ ਪਾਰਕ ਖੜੀ ਕੀਤੀ ਆ, ਤੁਸੀਂ ਇੱਧਰ ਵੇਖ ਲਓ ਕਿੰਨੀ ਸਪੇਸ ਤੁਹਾਡੇ ਕੋਲ ਪਈ ਆ, ਤੁਸੀਂ ਉਹ ਵੀ ਵੇਖ ਸਕਦੇ ਹੋ।
ਜੀ। ਜੀ।
ਬਾਕੀ ਇਹ 'ਚ ਆਉਂਦਾ ਬਲਾਈਂਡ ਬਲੂ ਮੀਟਰ ਆਉਂਦਾ ਜੀ। ਮੰਨ ਲਓ ਤੁਸੀਂ ਡਰਾਈਵਰ ਸਾਈਡ ਗੱਡੀ, ਮੰਨ ਲਓ ਕੰਡਕਟਰ ਸਾਈਡ ਗੱਡੀ ਮੋੜਨੀ ਆ, ਤੇ ਤੁਸੀਂ ਇੰਡੀਕੇਟਰ ਤੋਂ ਇੱਧਰਲਾ ਕੈਮਰਾ ਆਟੋਮੈਟਿਕ ਔਨ ਹੋ ਜਾਣਾ ਜੀ।
ਜੀ। ਇੱਧਰਲਾ ਕੈਮਰਾ ਜਿਹੜਾ ਆਟੋਮੈਟਿਕ ਔਨ ਹੋ ਜਾਂਦਾ, ਔਨ ਹੋ ਜਾਂਦਾ।
ਔਨ ਹੋ ਉਹ ਹੁੰਦਾ 360 ਡਿਗਰੀ ਕੈਮਰੇ ਚ ਆਉਂਦਾ ਇਹ।
ਜੀ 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 ਜੀ। ਤੇ ਇਹ ਬਈ ਮੰਨ ਲਾ ਵੀ ਇੱਕ ਵਾਰੀ ਚਾਰਜ ਕਰੀਏ ਤਾਂ ਮੰਨ ਲਾ ਜੇ ਆਪਾਂ ਘਰੇ ਚਾਰਜ ਲਾਉਣੇ ਆ।
ਆ ਲਓ ਜੀ।
ਜੀ।
ਲੈਫਟ ਸਾਈਡ ਦਾ ਕੈਮਰਾ ਜਾਂਦਾ, ਇੱਧਰਲਾ ਕੈਮਰਾ ਤੁਹਾਡਾ ਇੰਡੀਕੇਟਰ ਤੋਂ ਨਾਲ ਹੀ ਚੱਲ ਪਏਗਾ ਕੈਮਰਾ।
ਜੀ ਜੀ।
ਤਾਂ ਕਿ ਤੁਹਾਨੂੰ ਇੱਧਰਲੀ ਲੋਕੇਸ਼ਨ ਕਲੀਅਰ ਹੋਊਗੀ, ਕੋਈ ਤੁਹਾਡੇ ਬਰਾਬਰ ਚੀਜ਼ ਤਾਂ ਨਹੀਂ ਆ ਰਹੀ ਕੋਈ।
ਜੀ।
ਤਾਂ ਜਾਂ ਤੁਸੀਂ ਰਾਈਟ ਸਾਈਡ, ਮਤਲਬ ਤੁਹਾਨੂੰ ਰਾਈਟ ਸਾਈਡ ਦਾ ਕੈਮਰਾ ਚੱਲ ਪਏਗਾ।
ਜੀ।
ਠੀਕ, ਇਹ
ਤੇ ਵੀਰੇ ਇੱਕ ਮੈਨੂੰ ਐਂ ਦੱਸ ਵੀ ਇਹ ਮੰਨ ਲਾ ਵੀ ਆਪਾਂ ਘਰੇ ਚਾਰਜ ਲਾਉਣੇ, ਕਿੰਨੀਆਂ ਯੂਨਿਟਾਂ ਖਾ ਜਾਂਦੇ, ਕਿੰਨੀ ਬਿਜਲੀ ਖਾ ਜਾਂਦੇ?
ਇਹ ਸਰ,
ਫਿਊਚਰ ਬਾਈ ਮੰਨ ਲਾ ਯਾਰ ਸਿਰਾ ਕਰਾਇਆ ਪਿਆ, ਸਿਰਾ ਕਰਾਇਆ ਪਿਆ। ਹਾਂ।
ਇਹ ਸਭ, ਇਹ ਉਹ 35 ਯੂਨਿਟਾਂ ਖਾਂਦੀ ਹੈ ਇੱਕ ਵਾਰ ਚਾਰਜ ਕਰ ਫੁੱਲ।
ਮੰਨ ਲਾ ਇੱਕ ਵਾਰ 35 ਯੂਨਿਟਾਂ ਖਾਂਦੀ ਆ ਚਾਰਜ ਕਰਨ ਤੇ, ਤੇ ਕਿੰਨੇ ਕਿਲੋਮੀਟਰ ਕੱਢ ਜਾਂਦੀ ਆ ਬਾਈ?
ਇਹ ਸਰ ਕੱਢ ਜਾਂਦੀ, ਕੰਪਨੀ ਤੋਂ 421 ਕਿਲੋਮੀਟਰ ਸਰਟੀਫਾਈ ਹੈ ਜੀ।
421 ਕਿਲੋਮੀਟਰ?
ਹਾਂ, 421 ਕਿਲੋਮੀਟਰ।
ਜੀ। ਤੇ ਬਾਈ ਜੇ ਮੰਨ ਲਾ ਵੀ ਡੀਜ਼ਲ ਜਾਂ ਪੈਟਰੋਲ ਲਈਏ ਤਾਂ ਆਪਾਂ ਕਿੰਨੇ ਦਾ ਖਾ ਜੂ?
ਸਰ ਵੇਖੋ, ਜੇ ਤੁਸੀਂ 400 ਕਿਲੋਮੀਟਰ ਡੀਜ਼ਲ ਪੈਟਰੋਲ ਵੀ ਚਲਾਉਂਦੇ ਹੋ, ਤਾਂ ਉਹਦਾ ਤੁਹਾਨੂੰ ਖਰਚਾ ਵੱਧ ਪੈਂਦਾ, ਕਿਉਂ ਤੁਹਾਨੂੰ ਪੈਣੀ ਹੈ ਜੀ, ਜੇ 400 ਕਿਲੋਮੀਟਰ ਚਲਾਉਂਦੇ ਤਾਂ 7-8 ਰੁਪਏ ਕਿਲੋਮੀਟਰ ਤੁਹਾਨੂੰ ਪੈਂਦੀ ਹੈ ਜੀ।
ਜੀ। ਜੀ ਜੀ ਜੀ।
ਵਿੱਚ ਸਰਵਿਸ ਦਾ ਖਰਚਾ, ਇਹ ਤੁਹਾਨੂੰ ਰੁਪਈਆ 1.25 ਰੁਪਈਆ ਕਿਲੋਮੀਟਰ ਮਸਾਂ ਪੈਂਦੀ ਸਾਰੀ।
ਇਹਦੇ ਤੇ ਬਈ ਸਰਕਾਰ ਵੱਲੋਂ ਕੋਈ ਲੋਨ ਜਾਂ ਕੋਈ ਸਬਸਿਡੀ ਇਦਾਂ ਕੁਝ ਹੈਗਾ ਪਲਾਨ?
ਦੇਖੋ ਜੀ, ਕੋਈ ਗਵਰਨਮੈਂਟ, ਪੰਜਾਬ ਗਵਰਨਮੈਂਟ ਸਕੀਮ ਆਈ ਹੈ ਜੀ ਪਿੱਛੇ ਜੇ।
ਜੀ।
ਤੇ ਪਹਿਲਾਂ ਆਰਸੀ ਟੈਕਸ 10% ਲੈਂਦੇ ਸੀ ਅਸੀਂ।
ਜੀ।
ਹੁਣ ਆਰਸੀ ਬਿਲਕੁਲ ਫ੍ਰੀ ਆ, ਇਕੱਲਾ ਤੁਹਾਡਾ 2500 ਰੁਪਏ ਖਰਚਾ ਆਉਣਾ ਆਰਸੀ ਬਣਾਉਣ ਦਾ ਇਕੱਲਾ।
ਸਿਰਫ 2500 ਰੁਪਏ ਆਰਸੀ ਬਣਾਉਣ ਦਾ, ਸਿਰਫ 2500 ਰੁਪਏ?
2500 ਰੁਪਏ ਖਰਚਾ ਦਾ ਆਉਣਾ ਇਕੱਲਾ ਹੀ ਤੁਹਾਡਾ।
ਬਾਈ, ਕਮਾਲ ਆ ਯਾਰ, ਨਹੀਂ ਤਾਂ ਮੋਟਰਸਾਈਕਲ ਦੀ 5-5000 ਰੁਪਏ।
ਇਹਦਾ ਖਰਚ ਇਹ ਆ ਸਰ, ਬਾਕੀ ਆ ਜਿਹੜਾ ਆਉਣ ਵਾਲਾ ਫਿਊਚਰ ਆ ਜਾਂ ਆਉਣ ਵਾਲੀ ਟੈਕਨੋਲੋਜੀ, ਇਹ ਇਲੈਕਟ੍ਰੀਕਲ ਹੀ ਚੱਲਣੀ ਆ ਆਉਣ ਵਾਲੇ ਟਾਈਮ 'ਚ।
ਜੀ। ਜੀ ਜੀ ਜੀ।
ਤਾਂ ਟਾਟਾ ਇਸ ਮਾਰਕੀਟ ਦੇ ਵਿੱਚ ਮੈਕਸਿਮਮ 80-85% ਟਾਟਾ ਦਾ ਇਸ ਕਾਰ ਦੇ ਵਿੱਚ ਹੈਗਾ ਇਲੈਕਟ੍ਰਿਕ।
ਜੀ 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 ਜੀ।
ਸਾਡੇ ਕੋਲ ਛੋਟੀ ਕਾਰ ਟਿਆਗੋ ਆਉਂਦੀ ਹੈ ਜੀ।
ਜੀ।
ਫਿਰ ਆਹ ਪੰਚ ਆਉਂਦੀ ਹੈ, ਫਿਰ ਸਾਡੇ ਕੋਲ ਇੱਕ
ਇਹ ਜਿਹੜੀ ਅੱਜ ਆਪਾਂ ਦੇਖ ਰਹੇ ਹਾਂ, ਇਹ ਟੌਪ ਮਾਡਲ?
ਇਹ ਪੰਚ ਦਾ ਪਾਵਰ ਪਲੱਸ ਮਾਡਲ ਹੈ ਜੀ। ਇਹ 'ਚ ਇਹ ਟੌਪ ਮਾਡਲ ਬਸ ਟਾਇਰ ਇੱਕ ਹੋਰ ਹੈ ਜੀ।
ਜੀ।
ਉਹ ਚ ਸਨਰੂਫ ਆ ਜੂ, ਇਹ ਚ ਸਨਰੂਫ ਨਹੀਂ ਆਉਂਦਾ।
ਮਤਲਬ ਇਹਦੇ ਵਿੱਚ ਸਨਰੂਫ ਨਹੀਂ ਹੈ?
ਹਾਂ, ਉਹ ਚ ਸਨਰੂਫ ਮਿਲ ਜੂ, ਇੱਕ ਮਾਡਲ ਸਨਰੂਫ ਵਾਲਾ ਵਿੱਚ ਆਉਂਦਾ।
ਜੀ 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 ਤੇ ਵੀਰੇ, ਇਹ ਆਪਾਂ ਮੰਨ ਲਾ ਵੀ ਅੱਜ ਕਿਸੇ ਨੇ ਆਰਡਰ ਕਰਨੀ ਹੈ, ਇਹਦੇ ਤੇ ਕੋਈ ਛੋਟ ਹੋਊਗੀ?
ਤੇ ਇਸ ਸਮੇਂ ਸਾਡੇ ਕੋਲ ਸਰ ਕਿੰਗ ਆਫ ਐਸਯੂਵੀ ਸਕੀਮ ਚੱਲਦੀ ਪਈ ਹੈ ਜੀ। ਅਲੱਗ-ਅਲੱਗ ਮੋਟਰਸਾਈਕਲ ਕਿਸੇ 30,000 ਰੁਪਏ ਡਿਸਕਾਊਂਟ ਆ, ਕਿਸੇ ਇਹਦੇ ਇਸ ਸਮੇਂ 30,000 ਰੁਪਏ ਡਿਸਕਾਊਂਟ ਚੱਲਦਾ ਪਿਆ।
ਇਸ ਟਾਈਮ ਇਸ ਤੇ 30,000 ਰੁਪਏ ਦੀ ਡਿਸਕਾਊਂਟ ਲੈ ਸਕਦੇ ਆ।
ਐਕਸ ਸ਼ੋਰੂਮ ਚ ਡਿਸਕਾਊਂਟ ਆਏਗਾ ਜੀ।
ਜੀ, ਤੇ ਤੁਸੀਂ ਲੈਣੀ ਕਿੱਥੋਂ ਆ, ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ, ਦੱਸ ਦਿੰਨੇ ਆ ਕਿੱਥੋਂ ਮਿਲਣੀ ਆ ਇਹ। ਆਹ ਨੰਬਰ ਆ, ਦੇਖ ਲਓ ਕਰਾਂ, ਸਕਰੀਨਸ਼ਾਟ ਮਾਰ ਲਿਓ। ਇਹ ਆਪਾਂ ਨੂੰ ਮਿਲ ਜਾਣੀ ਹੈ ਇੱਥੋਂ ਦਾਦਾ ਮੋਟਰਸ, ਬੁੱਗੀਪੁਰ ਚੌਂਕ ਚੋਂ ਆ।
ਬੁੱਗੀਪੁਰਾ ਚੌਂਕ ਮੋਗਾ।
ਬਾਈ ਹੁਣਾਂ ਦੀ ਏਜੰਸੀ ਆ ਜਿਹੜੀ ਤੁਹਾਨੂੰ ਮਤਲਬ ਮੋਗੇ ਵਾਲੇ ਸਾਰਿਆਂ ਨੂੰ ਪਤਾ ਹੀ ਆ ਵੀ ਬੁੱਗੀਪੁਰ ਏਜੰਸੀ ਦੇ ਵਿੱਚ ਆ ਜਿਹੜੀ ਦਾਦਾ ਮੋਟਰਸ, ਉੱਥੋਂ ਤੁਸੀਂ ਇਹ ਗੱਡੀ ਆ ਜਿਹੜੀ ਲੈ ਸਕਦੇ ਆ। ਤੇ ਇੱਕ ਵਾਰੀ ਵੀਰੇ ਆਪਦਾ ਨੰਬਰ ਬੋਲ ਦੀ ਤੇ ਮੰਨ ਲਾ ਵੀ।
ਮੇਰਾ ਨਾਮ ਹੈਗਾ ਸੰਜੀਵ ਕੁਮਾਰ ਜੈਨ ਜੀ, ਮੇਰਾ ਨੰਬਰ 70098 58002 ਜੀ।
58002। ਹੋ ਸਕਦਾ ਵੀ ਇਹ ਗੱਡੀ ਤੁਹਾਨੂੰ 5-4 ਹਜ਼ਾਰ ਹੋਰ ਵੀ ਸਸਤੀ ਆ ਬਾਈ ਦਵਾ ਦਊਗਾ।
ਜੀ ਜੀ।
ਜੇ ਤੁਸੀਂ ਇਹਨੂੰ ਕਾਲ ਕਰਕੇ ਜਾਓਗੇ। ਜੇ ਤੁਸੀਂ ਸਿੱਧਾ ਜਾਓਗੇ ਕੰਪਨੀ 'ਚ, ਉੱਥੋਂ ਨਹੀਂ ਮਿਲਣੀ, ਉੱਥੋਂ ਤੁਹਾਨੂੰ ਇਹ ਇੰਨੇ ਨੂੰ ਵੀ ਮਿਲੂਗੀ।
ਬਹੁਤ ਐਕਸਟਰਾ ਫੀਚਰ ਹੈ ਜੀ।
ਜੀ।
ਕਰੂਜ਼ ਕੰਟਰੋਲ ਆ ਜਾਊਗਾ, ਫੋਨ ਅਟੈਂਡ ਕਰਨਾ ਕੱਟਣਾ, ਵੌਇਸ ਕਮਾਂਡ ਆ ਜਾਊਗੀ, ਠੀਕ ਹੈ ਪਲੱਸ ਇਹ ਚ ਕਰੂਜ਼ ਕੰਟਰੋਲ ਆ, ਇਹ ਚ ਸਾਰਾ ਡਿਜੀਟਲ ਮੀਟਰ ਤੁਹਾਨੂੰ ਸਾਰਾ ਗੱਡੀ ਕਿੰਨੀ ਹੈ ਸਭ ਕੁਝ ਦੱਸੇਗਾ।
ਜੀ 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 ਜੀ। ਸਾਰਾ ਸਾਰਾ ਕੁਝ।
ਬਾਕੀ ਸਾਰੇ ਮਾਡਲਾਂ ਤੁਹਾਨੂੰ 6 ਏਅਰਬੈਗ ਸਾਰੇ ਮਾਡਲਾਂ 'ਚ ਮਿਲਣਗੇ।
ਜੀ ਜੀ ਇਹ ਜੀ।
ਦੋ ਫਰੰਟ 'ਚ। ਹਾਂਜੀ ਹਾਂਜੀ।
ਇਹ ਏਅਰ ਬੈਗਸ ਮੰਨ ਲਾ ਵੀ 6 ਆ।
6 ਹੈ ਜੀ। ਹਾਂਜੀ ਹਾਂਜੀ।
ਜੀ, ਆਮ ਤਾਂ ਦੋ ਹੀ ਆਉਂਦੇ ਨੇ।
ਆਮ ਦੋ ਹੁੰਦੇ ਕਰਦੇ, ਇਹ 'ਚ 6 ਗੱਡੀਆਂ, ਇਹ 'ਚ 6 ਆਉਂਦੇ ਬਾਕੀ ਸਭ ਤੋਂ ਵੱਡੀ ਖਾਸ ਹੈ 5 ਸਟਾਰ ਰੇਟਿੰਗ ਪਾਸ ਹੈ ਐਨਕੈਪ ਰੇਟਿੰਗ ਦੇ ਵਿੱਚ।
ਜੀ ਜੀ ਜੀ। ਜੀ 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 ਜੀ।
ਹਾਂਜੀ।
ਜੇ ਤੁਸੀਂ ਇਹ ਬਾਈ ਨੂੰ ਮੰਨ ਲਾ ਵੀ ਫੋਨ ਕਾਲ ਕਰਕੇ ਆਓਗੇ ਤਾਂ ਤੁਹਾਨੂੰ 5-4000 ਰੁਪਏ ਹੋਰ ਸਸਤੀ ਦਵਾ ਦੂਗਾ। ਵੀਡੀਓ ਚੰਗੀ ਲੱਗੀ, ਜਾਣਕਾਰੀ ਚੰਗੀ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।
Thank you sir.